ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲਾਸ ਦੇ ਵਿੱਚ ਆਪਾਂ ਜੋ ਕਿ ਪੰਜਾਬੀ ਮਾਸਟਰ ਕੇਡਰ ਦੇ ਲਈ, ਠੀਕ ਹੈ ਜੀ, ਅੱਜ ਆਪਾਂ ਕਰਾਂਗੇ ਨੰਦ ਲਾਲ ਨੂਰਪੁਰੀ, ਠੀਕ ਹੈ। Lecture ਨੰਬਰ ਆਪਣਾ ਅੱਠ ਹੈਗਾ ਅੱਜ ਜੀ, ਠੀਕ ਹੈ। ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਚਰਨ ਸਿੰਘ ਸੀ ਜੀ ਦੇ ਬਾਰੇ ਕਰਿਆ ਸੀਗਾ। ਅੱਜ ਦੀ ਕਲਾਸ ਦੇ ਵਿੱਚ ਆਪਾਂ ਨੰਦ ਲਾਲ ਨੂਰਪੁਰੀ ਦੇ ਬਾਰੇ ਕਰਾਂਗੇ, ਠੀਕ ਹੈ ਜੀ। ਅਤੇ ਜਿਨ੍ਹਾਂ ਨੇ ਪਿਛਲੀਆਂ ਕਲਾਸਾਂ ਨਹੀਂ ਲਗਾਈਆਂ ਹੈਗੀਆਂ ਤਾਂ ਆਪਣੀ ਪਲੇਲਿਸਟ ਬਣੀ ਹੋਈ ਹੈ ਜੀ, ਤਾਂ ਜ਼ਰੂਰ ਜਾ ਕੇ ਤੁਸੀਂ ਸਾਰੀ ਕਲਾਸਾਂ ਲਗਾ ਲੈਣੀਆਂ ਨੇ, ਠੀਕ ਹੈ ਜੀ। ਤਾਂ ਅੱਜ ਆਪਾਂ ਗੱਲ ਕਰਾਂਗੇ ਨੰਦ ਲਾਲ ਨੂਰਪੁਰੀ ਦੀ, ਠੀਕ ਹੈ। ਤਾਂ ਇਹਦੇ ਵਿੱਚ ਇਹਨਾਂ ਦਾ ਜੋ ਜਨਮ ਸੀਗਾ ਜੀ, ਜਨਮ ਇਹਨਾਂ ਦਾ ਹੋਇਆ ਸੀਗਾ ਜੂਨ ਉੱਨੀ ਸੌ ਛੇ ਦੇ ਵਿੱਚ, ਠੀਕ ਹੈ। ਪਿੰਡ ਸੀਗਾ ਜੀ ਨੂਰਪੁਰ, ਨੂਰਪੁਰ ਪਿੰਡ ਸੀਗਾ, ਠੀਕ ਹੈ, ਜੋ ਕਿ ਲਾਇਲਪੁਰ ਪਾਕਿਸਤਾਨ ਦੇ ਵਿੱਚ ਪੈਂਦਾ ਹੈਗਾ ਜੀ, ਲਾਇਲਪੁਰ ਪਾਕਿਸਤਾਨ, ਠੀਕ ਹੈ। ਕਲਾਸ ਜੇਕਰ ਤੁਹਾਨੂੰ ਸਲੋ ਲੱਗੀ ਤਾਂ ਤੇਜ਼ ਕਰ ਲਿਓ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੋ ਕਿ ਇਹਨਾਂ ਦੀ ਮੌਤ ਤੇਰ੍ਹਾਂ ਮਈ ਉੱਨੀ ਸੌ ਛਿਆਹਠ ਨੂੰ ਹੋਈ ਸੀਗੀ ਜੀ, ਠੀਕ ਹੈ। ਇਹਨਾਂ ਨੇ ਆਤਮ ਹੱਤਿਆ ਕੀਤੀ ਸੀਗੀ ਜਲੰਧਰ ਵਿਖੇ ਤੇਰ੍ਹਾਂ ਮਈ ਉੱਨੀ ਸੌ ਛਿਆਹਠ ਨੂੰ, ਠੀਕ ਹੈ। ਅਤੇ ਆਤਮ ਹੱਤਿਆ ਦੀ ਜੋ ਕਿ ਵਜ੍ਹਾ ਸੀਗੀ, ਉਹ ਇਹ ਵਜ੍ਹਾ ਸੀਗੀ ਵੀ ਆਰਥਿਕ ਤੰਗੀ ਕਾਰਨ, ਘਰ ਦੀਆਂ ਮਜਬੂਰੀਆਂ ਕਾਰਨ ਜੋ ਕਿ ਇਹਨਾਂ ਨੇ ਆਤਮ ਹੱਤਿਆ ਕਰ ਲਈ ਸੀਗੀ ਖੂਹ ਦੇ ਵਿੱਚ ਡਿੱਗ ਕੇ, ਠੀਕ ਹੈ। ਉਹ ਵੀ ਗੱਲ ਆਪਾਂ ਅੱਗੇ ਕਰਾਂਗੇ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੋ ਕਿ ਇਹਨਾਂ ਦੇ ਪਿਤਾ ਜੀ ਦਾ ਨਾਮ, ਠੀਕ ਹੈ। ਤਾਂ ਇਹਨਾਂ ਦੇ ਪਿਤਾ ਜੀ ਦਾ ਨਾਮ ਹੈਗਾ ਜੀ ਬਿਸ਼ਨ ਸਿੰਘ, ਬਿਸ਼ਨ ਸਿੰਘ, ਠੀਕ ਹੈ ਜੀ। ਮਾਤਾ ਜੀ ਦਾ ਨਾਮ ਹੈਗਾ ਹੁਕਮੀ ਦੇਵੀ। ਅੱਗੇ ਗੱਲ ਕਰਾਂਗੇ ਜੋ ਕਿ ਪਤਨੀ ਦਾ ਨਾਮ ਸੁਮਿਤਰਾ, ਠੀਕ ਹੈ ਜੀ। ਇਹ ਬੀਕਾਨੇਰ ਦੀ ਸੀਗੀ ਜੋ ਕਿ ਇਹਨਾਂ ਦੀ ਪਤਨੀ ਸੀਗੀ, ਬੀਕਾਨੇਰ, ਠੀਕ ਹੈ। ਨੈਕਸਟ ਹੈਗਾ ਜੋ ਕਿ ਇਹਨਾਂ ਨੇ ਪੜ੍ਹਾਈ ਕੀਤੀ ਸੀਗੀ, ਨਾਲ ਨਾਲ ਜ਼ਰੂਰ ਨੋਟ ਕਰੀ ਜਾਓ ਆਪਣੀ ਜੋ ਕਿ ਨੋਟਬੁੱਕ ਹੁੰਦੀ ਹੈ ਜੀ ਆਪਣੀ, ਠੀਕ ਹੈ ਜੀ। ਆਪਾਂ ਇਕੱਲਾ ਇਕੱਲਾ ਪੁਆਇੰਟ ਦੇ ਵਿੱਚ ਆਪਾਂ ਕਰਾਂਗੇ, ਠੀਕ ਹੈ। ਤਾਂ ਜੋ ਪ੍ਰਾਇਮਰੀ ਪੱਧਰ ਦੀ ਪੜ੍ਹਾਈ ਸੀਗੀ ਇਹਨਾਂ ਨੇ ਇਹ ਪਿੰਡ ਤੋਂ ਹੀ ਕੀਤੀ ਸੀਗੀ ਜੀ, ਠੀਕ ਹੈ। ਉਸ ਤੋਂ ਬਾਅਦ ਦਸਵੀਂ ਇਹਨਾਂ ਨੇ ਕਰੀ ਸੀਗੀ ਜੀ ਲਾਇਲਪੁਰ ਦੇ ਵਿੱਚ, ਖਾਲਸਾ ਸਕੂਲ ਸੀਗਾ ਉੱਥੇ, ਠੀਕ ਹੈ, ਖਾਲਸਾ ਸਕੂਲ। ਇਸ ਤੋਂ ਬਾਅਦ ਐਮ ਏ, ਤਾਂ ਐਮ ਏ ਇਹਨਾਂ ਨੇ ਕਰੀ ਸੀ ਸ਼ਹਿਰ ਦੇ ਖਾਲਸਾ ਕਾਲਜ ਦੇ ਵਿੱਚ।
ਖਾਲਸਾ ਕਾਲਜ, ਠੀਕ ਹੈ ਜੀ। ਨੈਕਸਟ ਹੈਗਾ ਜੋ ਕਿ ਨੰਦ ਲਾਲ ਨੂਰਪੁਰੀ ਨੂੰ ਗੀਤਾਂ ਦਾ ਬਾਦਸ਼ਾਹ ਕਿਹਾ ਜਾਂਦਾ ਹੈਗਾ, ਗੀਤਾਂ ਦਾ ਬਾਦਸ਼ਾਹ। ਅੱਗੇ ਆਪਾਂ ਪੜ੍ਹਾਂਗੇ ਜੋ ਕਿ ਇਹਨਾਂ ਦਾ ਆਪਾਂ ਕਹਿ ਦਿੰਦੇ ਹਾਂ ਵੀ ਉੱਨੀ ਸੌ ਚੌਂਤੀ ਤੋਂ ਲੈ ਕੇ ਉੱਨੀ ਸੌ ਚੌਂਤੀ ਤੋਂ ਲੈ ਕੇ ਉੱਨੀ ਸੌ ਚਾਲੀ ਤੱਕ ਇਹ ਬੀਕਾਨੇਰ ਦੇ ਵਿੱਚ ਥਾਣੇਦਾਰ ਦੀ ਜੋ ਕਿ ਨੌਕਰੀ ਕੀਤੀ ਸੀਗੀ ਇਹਨਾਂ ਨੇ, ਠੀਕ ਹੈ। ਬੀਕਾਨੇਰ ਦੇ ਵਿੱਚ ਥਾਣੇਦਾਰ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਨੌਕਰੀ ਛੱਡ ਦਿੱਤੀ ਸੀਗੀ। ਅਤੇ ਵਜ੍ਹਾ ਕੀ ਸੀਗੀ? ਕਿਉਂਕਿ ਇੱਕ ਮੁਕਾਬਲੇ ਦੇ ਵਿੱਚ ਕੀ ਹੋਇਆ ਸੀਗਾ, ਤਿੰਨ ਵਿਅਕਤੀ ਤਿੰਨ ਵਿਅਕਤੀ ਮਾਰਨ ਕਰਕੇ, ਠੀਕ ਹੈ ਜੀ, ਮਾਰਨ ਕਰਕੇ ਇਹਨਾਂ ਨੂੰ ਬਹਾਦਰੀ ਦਾ ਤਗਮਾ ਮਿਲਿਆ ਸੀਗਾ, ਠੀਕ ਹੈ, ਬਹਾਦਰੀ ਦਾ ਤਗਮਾ, ਠੀਕ ਹੈ ਜੀ। ਤਾਂ ਇਹਨਾਂ ਨੂੰ ਬਹਾਦਰੀ ਦਾ ਤਗਮਾ ਮਿਲਿਆ ਸੀਗਾ, ਪਰ ਇਹਨਾਂ ਦੇ ਮਨ ਨੂੰ ਸਦਮਾ ਲੱਗ ਗਿਆ ਸੀਗਾ ਜੀ ਉਦੋਂ, ਠੀਕ ਹੈ ਜੀ। ਇਸ ਕਰਕੇ ਇਹਨਾਂ ਨੇ ਫਿਰ ਉੱਨੀ ਸੌ ਚਾਲੀ ਦੇ ਵਿੱਚ ਇਹਨਾਂ ਨੇ ਨੌਕਰੀ ਛੱਡਤੀ ਸੀਗੀ ਇਹ, ਠੀਕ ਹੈ। ਉੱਨੀ ਸੌ ਚਾਲੀ ਦੇ ਵਿੱਚ ਇਹਨਾਂ ਨੇ ਨੌਕਰੀ ਛੱਡਤੀ ਸੀਗੀ ਅਤੇ ਉਸ ਤੋਂ ਬਾਅਦ ਇਹ ਨੌਕਰੀ ਛੱਡ ਕੇ ਇਹ ਪੰਜਾਬ ਆ ਗਏ ਸੀਗੇ ਜੀ, ਠੀਕ ਹੈ। ਉੱਨੀ ਸੌ ਚਾਲੀ ਦੇ ਵਿੱਚ ਨੌਕਰੀ ਛੱਡ ਕੇ ਪੰਜਾਬ ਆ ਗਏ, ਠੀਕ ਹੈ ਜੀ। ਦੇਸ਼ ਵੰਡ ਤੋਂ ਬਾਅਦ ਇਹ ਫਿਰ ਜਲੰਧਰ ਰਹਿੰਦੇ ਸੀਗੇ ਜੀ ਇਹ, ਠੀਕ ਹੈ। ਜਦੋਂ ਆਪਣੀ ਦੇਸ਼ ਦੀ ਵੰਡ ਹੋ ਗਈ ਤਾਂ ਇਹ ਜਲੰਧਰ ਵਿਖੇ ਇਹ ਰਹਿੰਦੇ ਸੀਗੇ। ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਜੋ ਉਹਨਾਂ ਦੇ ਬੱਚੇ ਸੀਗੇ ਜੀ, ਠੀਕ ਹੈ। ਤਾਂ ਇਹਨਾਂ ਦੇ ਤਿੰਨ ਤਾਂ ਪੁੱਤਰ ਸੀਗੇ ਅਤੇ ਛੇ ਧੀਆਂ ਸੀਗੀਆਂ ਜੀ, ਠੀਕ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਜੋ ਕਿ ਨੂਰਪੁਰੀ ਨੇ ਫਰੀਦਕੋਟ ਦੇ ਵਿੱਚ ਅਧਿਆਪਕ ਵਜੋਂ ਵੀ ਕੰਮ ਕੀਤਾ ਹੋਇਆ ਹੈਗਾ ਜੀ, ਠੀਕ ਹੈ, ਅਧਿਆਪਕ ਫਰੀਦਕੋਟ ਦੇ ਵਿੱਚ, ਠੀਕ ਹੈ ਜੀ। ਨੈਕਸਟ ਹੈਗਾ, ਤੁਸੀਂ ਪੈਟਰਨ ਨੋਟ ਕਰਿਓ, ਇਹ ਸਟੇਜੀ ਕਵੀ ਵੀ ਸੀਗਾ ਜੀ, ਠੀਕ ਹੈ। ਦੇਸ਼ ਭਗਤੀ ਦੀਆਂ ਕਵਿਤਾਵਾਂ ਸੁਣਾਉਂਦਾ ਸੀਗਾ ਇਹ ਸਟੇਜੀ ਕਵੀ, ਠੀਕ ਹੈ। ਦੇਸ਼ ਭਗਤੀ ਦੇ ਨਾਲ ਇਹ ਜੋ ਕਿ ਆਪਣੀਆਂ ਕਵਿਤਾਵਾਂ ਇਹ ਸੁਣਾਉਂਦਾ ਸੀਗਾ ਜੀ, ਠੀਕ ਹੈ। ਅਤੇ ਨੂਰਪੁਰੀ ਦੀ ਯਾਦ ਦੇ ਵਿੱਚ ਨੰਦ ਲਾਲ ਨੂਰਪੁਰੀ ਸੁਸਾਇਟੀ ਵੀ ਬਣਾਈ ਗਈ ਸੀਗੀ, ਠੀਕ ਹੈ। ਨੰਦ ਲਾਲ ਨੂਰਪੁਰੀ ਸੁਸਾਇਟੀ ਇਹਨਾਂ ਦੀ ਯਾਦ ਦੇ ਵਿੱਚ ਇਹ ਬਣੀ ਸੀਗੀ ਜੀ, ਠੀਕ ਹੈ। ਅਤੇ ਜੋ ਇਹ ਸੁਸਾਇਟੀ ਸੀਗੀ, ਇਹਦਾ ਮਕਸਦ ਨੂਰਪੁਰੀ ਦੇ ਵਿਚਾਰਾਂ ਨੂੰ ਪ੍ਰਫੁੱਲਿਤ ਕਰਨਾ ਸੀਗਾ, ਠੀਕ ਹੈ। ਵਿਚਾਰ ਪ੍ਰਫੁੱਲਿਤ ਠੀਕ ਹੈ ਜੀ। ਅਤੇ ਅੱਗੇ ਇਹਦੇ ਵਿੱਚ ਪੁਆਇੰਟ ਨੋਟ ਕਰਨਾ ਗਾ ਆਪਾਂ, ਜੋ ਕਿ ਇਹ ਸੁਸਾਇਟੀ ਸੀਗੀ ਹਰ ਸਾਲ ਕਲਾਕਾਰਾਂ ਨੂੰ ਪੁਰਸਕਾਰ ਵੀ ਦਿੰਦੀ ਸੀਗੀ ਜੀ, ਠੀਕ ਹੈ। ਕਲਾਕਾਰਾਂ ਨੂੰ ਪੁਰਸਕਾਰ ਵੀ ਦਿੰਦੀ ਸੀਗੀ ਜੀ ਇਹ ਸੁਸਾਇਟੀ ਆਪਣੀ, ਠੀਕ ਹੈ ਜੀ। ਨੈਕਸਟ ਪੁਆਇੰਟ 'ਤੇ ਚੱਲਦੇ ਹੈਗੇ, ਜੋ ਕਿ ਨੂਰਪੁਰੀ ਆਪਣੇ ਗੀਤਾਂ ਨੂੰ ਆਪ ਵੀ ਇਹ ਸਟੇਜਾਂ 'ਤੇ ਗਾਇਆ ਕਰਦਾ ਸੀਗਾ, ਜਿਸ ਕਰਕੇ ਇਹ ਬਹੁਤ ਹਰਮਨ ਪਿਆਰਾ ਵੀ ਸੀਗਾ ਜੀ, ਠੀਕ ਹੈ। ਇਹਨਾਂ ਦੀ ਜੋ ਬੋਲੀ ਸੀਗੀ ਬਹੁਤ ਹੀ ਜ਼ਿਆਦਾ ਮਿੱਠੀ ਸੀ, ਸਰਲ ਸੀਗੀ ਅਤੇ ਸਾਦੀ ਸੀਗੀ, ਠੀਕ ਹੈ। ਇਹ ਪੁਆਇੰਟ ਤੁਸੀਂ ਯਾਦ ਰੱਖਣਾ ਗਾ। ਅਤੇ ਨੂਰਪੁਰੀ ਨੇ ਟੋਟਲ ਆਪਣੇ ਸੱਠ ਗੀਤ ਰਿਕਾਰਡ ਕੀਤੇ ਨੇ ਜੀ, ਠੀਕ ਹੈ। ਸੱਠ ਗੀਤ ਇਹਨਾਂ ਨੇ ਰਿਕਾਰਡ ਕੀਤੇ ਨੇ, ਠੀਕ ਹੈ ਜੀ। ਅਤੇ ਕਿਤੇ ਕਿਤੇ ਤੁਹਾਨੂੰ ਵੀ ਇਕਹੱਤਰ ਗੀਤ ਵੀ ਮਿਲਣਗੇ, ਠੀਕ ਹੈ। ਇਕਹੱਤਰ ਗੀਤ, ਪੱਚੀ ਕਵਿਤਾਵਾਂ, ਠੀਕ ਹੈ, ਅਤੇ ਬਾਰਾਂ ਗਜ਼ਲਾਂ, ਠੀਕ ਹੈ ਜੀ, ਬਾਰਾਂ ਗਜ਼ਲਾਂ। ਅਤੇ ਇਸ ਤੋਂ ਬਾਅਦ ਜੋ ਕਿ ਇਹਨਾਂ ਦੇ ਸੰਗੀਤ ਸੀਗੇ, ਠੀਕ ਹੈ, ਉਹ ਸੁਰਿੰਦਰ ਕੌਰ, ਸੁਰਿੰਦਰ ਕੌਰ, ਆਸਾ ਸਿੰਘ, ਆਸਾ ਸਿੰਘ ਮਸਤਾਨਾ। ਇਸ ਤੋਂ ਬਾਅਦ ਹੈਗਾ ਹਰਚਰਨ ਗਰੇਵਾਲ, ਹਰਚਰਨ ਗਰੇਵਾਲ, ਪ੍ਰਕਾਸ਼ ਕੌਰ। ਤਾਂ ਇਹਨਾਂ ਨੇ ਇਹ ਸੰਗੀਤ ਇਹਨਾਂ ਦੇ ਗਾਏ ਸੀਗੇ ਜੀ, ਠੀਕ ਹੈ ਜੀ, ਨੇ ਸੰਗੀਤ ਗਾਏ, ਠੀਕ ਹੈ ਜੀ, ਜੋ ਕਿ ਨੰਦ ਲਾਲ ਨੂਰਪੁਰੀ ਦੇ ਸੰਗੀਤ ਸੀਗੇ, ਤਾਂ ਇਹਨਾਂ ਨੇ ਗਾਏ ਸੀਗੇ। ਅਤੇ ਨੂਰਪੁਰੀ ਜੋ ਕਿ ਪ੍ਰੇਰਨਾ ਉਸਦੀ ਪਤਨੀ ਸੀਗੀ ਜੀ, ਜੋ ਕਿ ਸੁਮਿਤਰਾ ਸੀਗੀ, ਠੀਕ ਹੈ। ਇਸ ਚੀਜ਼ ਨੂੰ ਤੁਸੀਂ ਨੋਟ ਕਰ ਲੈਣਾ ਗਾ, ਜੋ ਕਿ ਪ੍ਰੇਰਨਾ ਸੀਗੀ ਜੀ, ਤਾਂ ਪਤਨੀ ਸੁਮਿਤਰਾ, ਠੀਕ ਹੈ। ਇਸ ਤੋਂ ਬਾਅਦ ਹੈਗਾ ਜੋ ਕਿ ਨੂਰਪੁਰੀ ਸਮੁੱਚੀ ਰਚਨਾ ਸੀਗੀ, ਤਾਂ ਪੰਜਾਬੀ ਯੂਨੀਵਰਸਿਟੀ ਨੇ ਇਹਨੂੰ ਉੱਨੀ ਸੌ ਉਣਹੱਤਰ ਦੇ ਵਿੱਚ ਛਾਪਿਆ ਸੀਗਾ, ਠੀਕ ਹੈ। ਇਹ ਤੁਸੀਂ ਪੁਆਇੰਟ ਇੱਥੇ ਨੋਟ ਕਰ ਲਓ ਵੀ ਜੋ ਕਿ ਸਮੁੱਚੀ ਰਚਨਾ ਸੀਗੀ ਇਹਨਾਂ ਦੀ, ਸਮੁੱਚੀ ਰਚਨਾ, ਤਾਂ ਇਹ ਪੰਜਾਬੀ ਯੂਨੀਵਰਸਿਟੀ ਨੇ, ਠੀਕ ਹੈ ਜੀ, ਉੱਨੀ ਸੌ ਉਣਹੱਤਰ ਦੇ ਵਿੱਚ ਛਾਪੀ ਸੀਗੀ ਜੀ, ਠੀਕ ਹੈ। ਜੋ ਇਹਨਾਂ ਰਚਨਾਵਾਂ ਸੀਗੀਆਂ ਉੱਨੀ ਸੌ ਉਣਹੱਤਰ ਦੇ ਵਿੱਚ ਇਹਨਾਂ ਨੇ ਛਾਪੀਆਂ, ਠੀਕ ਹੈ। ਪ੍ਰੋਫੈਸਰ ਮੋਹਨ ਸਿੰਘ ਅਨੁਸਾਰ ਪ੍ਰੋਫੈਸਰ ਮੋਹਨ ਸਿੰਘ ਅਨੁਸਾਰ ਜੋ ਕਿ ਉੱਨੀ ਸੌ ਚਾਲੀ ਦੇ ਵਿੱਚ ਉੱਨੀ ਸੌ ਚਾਲੀ ਦੇ ਵਿੱਚ ਇਹਨਾਂ ਨੇ ਸੋਹੀ ਫਿਲਮ ਕੰਪਨੀ ਦੀ ਫਰਮਾਇਸ਼ 'ਤੇ, ਸੋਹੀ ਫਿਲਮ ਕੰਪਨੀ ਦੀ ਫਰਮਾਇਸ਼ 'ਤੇ ਮੰਗਤੀ ਫਿਲਮ ਲਈ ਇਹਨਾਂ ਨੇ ਗੀਤ ਲਿਖੇ ਸੀਗੇ ਜੀ, ਠੀਕ ਹੈ, ਜੋ ਕਿ ਇੱਕ ਫਿਰੋਜ਼ਦੀਨ ਸਰਫ ਦੀ ਇੱਕ ਪ੍ਰੇਰਨਾ ਸਦਕਾ ਬਣਾਈ ਗਈ ਸੀਗੀ, ਠੀਕ ਹੈ। ਫਰਮਾਇਸ਼ 'ਤੇ ਮੰਗਤੀ ਫਿਲਮ ਲਈ ਸੰਗੀਤ ਲਿਖੇ, ਠੀਕ ਹੈ। ਜੋ ਇਹ ਮੰਗਤੀ ਫਿਲਮ ਸੀਗੀ, ਮੰਗਤੀ ਜੋ ਕਿ ਫਿਲਮ ਸੀਗੀ ਜੀ, ਤਾਂ ਇਹ ਫਿਰੋਜ਼ਦੀਨ ਸਰਫ ਫਿਰੋਜ਼ਦੀਨ ਸਰਫ ਤਾਂ ਇਹਨਾਂ ਦੀ ਪ੍ਰੇਰਨਾ ਸਦਕਾ ਬਣਾਈ ਗਈ ਸੀਗੀ ਜੀ, ਠੀਕ ਹੈ, ਪ੍ਰੇਰਨਾ ਸਦਕਾ, ਠੀਕ ਹੈ। ਨੈਕਸਟ ਪੁਆਇੰਟ ਦੇ ਉੱਪਰ ਚੱਲਦੇ ਹਾਂ ਹੁਣ ਆਪਾਂ। ਨੈਕਸਟ ਪੁਆਇੰਟ 'ਚ ਲਿਖਣਾ ਗਾ ਆਪਾਂ ਜੋ ਕਿ ਇਹਨਾਂ ਦੀਆਂ ਹੋਰ ਫਿਲਮਾਂ ਦੇ ਵਿੱਚ ਜੋ ਕਿ ਗੀਤ ਇਹਨਾਂ ਨੇ ਲਿਖੇ ਸੀਗੇ, ਤਾਂ ਉਹਨਾਂ ਦੀ ਗੱਲ ਕਰ ਲੈਂਦੇ ਹੈਗੇ, ਠੀਕ ਹੈ। ਜਿਵੇਂ ਗੱਲ ਕਰਾਂਗੇ ਗੀਤ ਬਹਾਰਾਂ ਫਿਲਮ ਜੀ ਇੱਕ ਉਹਨਾਂ ਦੀਆਂ, ਠੀਕ ਹੈ। ਇੱਥੇ ਆਪਾਂ ਲਿਖ ਲੈਂਦੇ ਹੈਗੇ ਫਿਲਮਾਂ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਗੀਤ ਗਾਏ ਨੇ ਜੀ, ਠੀਕ ਹੈ ਜੀ। ਗੀਤ ਬਹਾਰਾਂ ਇਹ ਵੀ ਫਿਲਮ ਦਾ ਨਾਮ ਹੈਗਾ। ਇਸ ਤੋਂ ਬਾਅਦ ਤੁਸੀਂ ਨੋਟ ਕਰਿਓ ਵਲਾਇਤ ਪਾਸ, ਵਲਾਇਤ ਪਾਸ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਖੇਡਣ ਦੇ ਦਿਨ ਚਾਰ, ਖੇਡਣ ਦੇ ਦਿਨ ਚਾਰ, ਠੀਕ ਹੈ ਜੀ। ਅਤੇ ਅੱਗੇ ਤੁਸੀਂ ਨੋਟ ਕਰਿਓ ਕੋਲੰਬੀਆ ਫਿਲਮ ਦੀ ਕੰਪਨੀ ਸੀਗੀ ਜੋ ਕਿ ਉਹਨਾਂ ਲਈ ਇਹਨਾਂ ਨੇ ਵੀ ਆਪਣੇ ਸੰਗੀਤ ਲਿਖੇ ਸੀਗੇ, ਠੀਕ ਹੈ, ਕੋਲੰਬੀਆ ਫਿਲਮ ਕੰਪਨੀ, ਠੀਕ ਹੈ ਜੀ। ਅੱਗੇ ਵਧੀਏ, ਅਗਲੇ ਪੁਆਇੰਟ ਦੇ ਵਿੱਚ ਆਪਾਂ ਲਿਖਣਾ ਜੋ ਕਿ ਮਿਰਜ਼ਾ ਸਾਹਿਬਾ ਤੇ ਓਪੇਰਾ ਕਾਵਿ ਨਾਟਕ ਵੀ ਇਹਨਾਂ ਨੇ ਲਿਖਿਆ ਸੀਗਾ ਜੀ। ਮਿਰਜ਼ਾ ਸਾਹਿਬਾ ਤੇ ਓਪੇਰਾ ਕਾਵਿ ਨਾਟਕ ਲਿਖਿਆ, ਠੀਕ ਹੈ। ਇਸ ਤੋਂ ਬਾਅਦ ਆਪਣਾ ਪੁਆਇੰਟ ਆ ਜਾਂਦਾ ਜੋ ਕਿ ਨੂਰਪੁਰੀ ਸੀਗੇ, ਇਹ ਧਾਰਮਿਕ ਤੇ ਰੋਮਾਂਟਿਕ ਕਵੀ ਸੀਗੇ ਜੀ, ਠੀਕ ਹੈ। ਧਾਰਮਿਕ ਤੇ ਰੋਮਾਂਟਿਕ ਕਵੀ, ਠੀਕ ਹੈ। ਨੈਕਸਟ ਪੁਆਇੰਟ ਦੇ ਲਈ ਆਪਾਂ ਲਿਖਣਾ ਹੈਗਾ ਜੋ ਕਿ ਭਾਸ਼ਾ ਵਿਭਾਗ 'ਚ ਵੀ ਇਹਨਾਂ ਨੇ ਨੌਕਰੀ ਕੀਤੀ ਹੋਈ ਹੈ ਜੀ, ਠੀਕ ਹੈ। ਭਾਸ਼ਾ ਵਿਭਾਗ ਦੇ ਵਿੱਚ ਨੌਕਰੀ ਅਤੇ ਕਵੀ ਦਰਬਾਰਾਂ 'ਚ ਵੀ ਹਿੱਸਾ ਲਿੱਤਾ ਸੀਗਾ ਇਹਨਾਂ ਨੇ, ਜੋ ਕਿ ਗੁਜ਼ਾਰਾ ਕੀਤਾ ਸੀਗਾ ਹਿੱਸਾ ਲੈ ਕੇ ਉਹਨਾਂ ਦੇ ਵਿੱਚ, ਠੀਕ ਹੈ। ਜੋ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਕਹਾਣੀ ਦੱਸ ਕੇ ਹਟਿਆ ਸੀਗਾ, ਉਹ ਕਹਾਣੀ ਹੁਣ ਇੱਥੇ ਮੈਂ ਦੱਸਦਾ, ਤੁਹਾਨੂੰ ਐਕਸਪਲੇਨ ਕਰ ਦਾਂਗਾ। ਕਵੀ ਦਰਬਾਰਾਂ ਵਿੱਚ ਹਿੱਸਾ ਲੈ ਕੇ ਗੁਜ਼ਾਰਾ ਕਰਦੇ ਸਨ, ਠੀਕ ਹੈ ਜੀ। ਅਤੇ ਜੋ ਕਿ ਇਹਨਾਂ ਦੀ ਇੱਕ ਹਾਲਤ ਸੀਗੀ, ਇਹ ਬਹੁਤ ਜ਼ਿਆਦਾ ਗਰੀਬ ਸੀਗੇ, ਠੀਕ ਹੈ। ਅਤੇ ਗਰੀਬ ਵੀ ਸੀਗੇ ਜੀ ਇਹ, ਅਤੇ ਇਹਨਾਂ ਨੂੰ ਸੱਤਰ ਰੁਪਏ ਜੋ ਕਿ ਵਜ਼ੀਫਾ ਮਿਲਿਆ ਸੀਗਾ, ਠੀਕ ਹੈ। ਸੱਤਰ ਰੁਪਏ ਜੋ ਕਿ ਵਜ਼ੀਫਾ ਮਿਲਿਆ ਸੀਗਾ ਇਹਨਾਂ ਨੂੰ, ਠੀਕ ਹੈ ਜੀ, ਸਰਕਾਰ ਦੇ ਵੱਲੋਂ। ਅਤੇ ਉਸ ਤੋਂ ਬਾਅਦ ਘਰ ਦੀ ਆਰਥਿਕ ਤੰਗੀ ਕਾਰਨ, ਆਰਥਿਕ ਤੰਗੀ ਕਾਰਨ, ਠੀਕ ਹੈ ਜੀ, ਜੋ ਇਹ ਨੰਦ ਲਾਲ ਨੂਰਪੁਰੀ ਸੀਗੇ, ਇਹਨਾਂ ਨੇ ਇਹਨਾਂ ਤੰਗੀ ਹੋ ਕੇ, ਆਰਥਿਕ ਤੰਗੀ ਤੋਂ ਪਰੇਸ਼ਾਨ ਹੋ ਕੇ ਤੇਰ੍ਹਾਂ ਮਈ ਉੱਨੀ ਸੌ ਛਿਆਹਠ ਨੂੰ ਜਲੰਧਰ ਵਿਖੇ ਇਹਨਾਂ ਨੇ ਖੂਹ ਦੇ ਵਿੱਚ ਛਾਲ ਮਾਰ ਕੇ ਆਪਦੀ ਆਤਮ ਹੱਤਿਆ ਕਰ ਲਈ ਸੀਗੀ, ਠੀਕ ਹੈ। ਤੇਰ੍ਹਾਂ ਮਈ ਉੱਨੀ ਸੌ ਛਿਆਹਠ ਨੂੰ ਜਲੰਧਰ ਵਿਖੇ ਖੂਹ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਸੀਗੀ ਜੀ, ਠੀਕ ਹੈ। ਅੱਗੇ ਦੇ ਵਿੱਚ ਆਪਾਂ ਪੁਆਇੰਟ ਲਿਖਾਂਗੇ ਜੋ ਕਿ ਨੰਦ ਲਾਲ ਨੂਰਪੁਰੀ ਜੀ ਨੇ, ਤਾਂ ਇਹਨਾਂ ਨੇ ਇਹਨਾਂ ਜੋ ਗੀਤਾਂ 'ਤੇ ਮੁਹੰਮਦ ਇਕਬਾਲ ਅਤੇ ਮਿਰਜ਼ਾ ਸਾਹਿਬਾ ਦਾ ਕਾਫੀ ਪ੍ਰਭਾਵ ਸੀਗਾ, ਇਹਨਾਂ ਦੇ ਜੋ ਗੀਤ ਸੀਗੇ, ਠੀਕ ਹੈ। ਇਹ ਪੁਆਇੰਟ ਤੁਸੀਂ ਲਿਖ ਲੈਣਾ ਹੈਗਾ। ਇਹਨਾਂ ਦੇ ਜੋ ਕਿ ਗੀਤ ਸੀਗੇ, ਇਹਨਾਂ 'ਤੇ ਮੁਹੰਮਦ ਇਕਬਾਲ ਮੁਹੰਮਦ ਇਕਬਾਲ ਅਤੇ ਮਿਰਜ਼ਾ ਸਾਹਿਬਾ, ਮਿਰਜ਼ਾ ਗਾਲਿਬ, ਠੀਕ ਹੈ, ਸਾਹਿਬ ਨਹੀਂ, ਇੱਥੇ ਗਾਲਿਬ ਆਵੇਗਾ ਜੀ, ਮਿਰਜ਼ਾ ਗਾਲਿਬ, ਮਿਰਜ਼ਾ ਗਾਲਿਬ ਦਾ ਇਹਨਾਂ 'ਤੇ ਕਾਫੀ ਪ੍ਰਭਾਵ ਸੀਗਾ ਜੀ, ਠੀਕ ਹੈ ਜੀ। ਇਸ ਪੈਟਰਨ ਨੂੰ ਨੋਟ ਕਰ ਲੈਣਾ ਗਾ। ਅਗਲੇ ਪੁਆਇੰਟ ਦੇ ਵਿੱਚ ਆਪਾਂ ਲਿਖਾਂਗੇ ਜੋ ਕਿ ਸ਼ਿੰਗਾਰ ਰਸ ਅਤੇ ਕਰੁਣਾ ਰਸ ਦੀ ਗੀਤਾਂ ਦੀ ਵਰਤੋਂ ਇਹਨਾਂ ਨੇ ਕੀਤੀ ਸੀਗੀ ਜੀ, ਠੀਕ ਹੈ। ਸ਼ਿੰਗਾਰ ਰਸ ਅਤੇ ਕਰੁਣਾ ਰਸ ਦੀ ਵਰਤੋਂ ਕੀਤੀ ਸੀਗੀ ਗੀਤਾਂ ਦੇ ਵਿੱਚ, ਠੀਕ ਹੈ ਜੀ। ਇਸ ਗੱਲ ਨੂੰ ਤੁਸੀਂ ਨੋਟ ਰੱਖ ਲੈਣਾ ਗਾ। ਅੱਗੇ ਆਪਾਂ ਇਹਦੇ ਵਿੱਚ ਪੁਆਇੰਟ ਪੜ੍ਹਾਂਗੇ ਜੋ ਕਿ ਸਰਮੁਖ ਸਿੰਘ ਅਮੋਲ ਸੀਗੇ ਜੀ, ਠੀਕ ਹੈ। ਸਰਮੁਖ ਸਿੰਘ ਅਮੋਲ, ਠੀਕ ਹੈ। ਤਾਂ ਇਹ ਇੱਕ ਕਵੀ ਨੇ, ਠੀਕ ਹੈ। ਇਹਨਾਂ ਨੇ ਕਿਹਾ ਸੀ ਵੀ ਨੂਰਪੁਰੀ ਵੱਡਾ ਕਵੀ ਹੈਗਾ ਅਤੇ ਰੋਮਾਂਸ ਵਿਛੋੜੇ ਦਾ ਕਵੀ ਹੈਗਾ, ਠੀਕ ਹੈ, ਜੋ ਕਿ ਨੰਦ ਲਾਲ ਨੂਰਪੁਰੀ ਜੀ ਨੇ ਆਪਣੇ। ਤਾਂ ਇਹ ਕਹਿੰਦੇ ਵੀ ਵੱਡਾ ਕਵੀ ਹੈਗਾ, ਠੀਕ ਹੈ, ਰੋਮਾਂਸਕ ਵੀ ਇੱਕ ਇਹ, ਠੀਕ ਹੈ ਜੀ। ਅਤੇ ਵਿਛੋੜੇ ਦਾ ਕਵੀ ਹੈਗਾ, ਵਿਛੋੜੇ ਦਾ ਕਵੀ, ਠੀਕ ਹੈ ਜੀ। ਤਾਂ ਇਹਨਾਂ ਨੇ ਕਿਹਾ ਸੀਗਾ ਇਹ। ਨੈਕਸਟ ਆਪਾਂ ਪੁਆਇੰਟ ਨੋਟ ਕਰਾਂਗੇ ਇਹਦੇ ਵਿੱਚ, ਜੋ ਕਿ ਇਹਨਾਂ ਦੇ ਕਾਵਿ ਸੰਗ੍ਰਹਿ ਨੇ, ਠੀਕ ਹੈ, ਕਾਵਿ ਸੰਗ੍ਰਹਿ, ਠੀਕ ਹੈ ਜੀ। ਤਾਂ ਇਹਨਾਂ ਦੇ ਟੋਟਲ ਇਹਨਾਂ ਦੇ ਅੱਠ ਕਾਵਿ ਸੰਗ੍ਰਹਿ ਨੇ, ਠੀਕ ਹੈ ਜੀ। ਇੱਥੇ ਮੈਂ ਲਿਖ ਦਿੰਦਾ ਗਾ, ਅੱਠ ਟੋਟਲ ਇਹਨਾਂ ਦੇ ਕਾਵਿ ਸੰਗ੍ਰਹਿ ਹੈਗੇ ਹੈਗੇ। ਅਤੇ ਸਭ ਤੋਂ ਪਹਿਲੇ ਦੀ ਗੱਲ ਕਰੀਏ ਆਪਾਂ ਤਾਂ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ ਜੀ ਨੂਰਪੁਰੀਆ, ਨੂਰਪੁਰੀਆ, ਜੋ ਕਿ ਇਹ ਉਰਦੂ ਭਾਸ਼ਾ ਦੇ ਵਿੱਚ ਹੈਗਾ ਜੀ, ਉਰਦੂ ਭਾਸ਼ਾ ਦੇ ਵਿੱਚ ਹੈਗਾ ਗਾ, ਠੀਕ ਹੈ। ਅਤੇ ਵੰਡ ਤੋਂ ਪਹਿਲਾਂ ਲਾਹੌਰ 'ਚ ਛਪੀ ਸੀਗੀ ਜੀ ਇਹ, ਠੀਕ ਹੈ ਜੀ। ਵੰਡ ਤੋਂ ਪਹਿਲਾਂ ਲਾਹੌਰ ਵਿੱਚ ਛਪੀ, ਠੀਕ ਹੈ ਜੀ। ਇਸ ਤੋਂ ਬਾਅਦ ਗੱਲ ਕਰਾਂਗੇ ਆਪਾਂ ਦੂਜੇ ਕਾਵਿ ਸੰਗ੍ਰਹਿ ਦੀ, ਠੀਕ ਹੈ, ਨੂਰਪੁਰੀਏ ਦੇ ਗੀਤ, ਠੀਕ ਹੈ ਜੀ। ਤਾਂ ਇਹ ਦੂਜਾ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ। ਇਸ ਤੋਂ ਬਾਅਦ ਆਪਾਂ ਤੀਜੇ ਕਾਵਿ ਸੰਗ੍ਰਹਿ ਦੀ ਗੱਲ ਕਰਦੇ ਹੈਗੇ, ਸੁਗਾਤ, ਠੀਕ ਹੈ। ਤਾਂ ਭਾਸ਼ਾ ਵਿਭਾਗ, ਜੋ ਕਿ ਇਹ ਕਾਵਿ ਸੰਗ੍ਰਹਿ ਹੈਗਾ, ਤਾਂ ਭਾਸ਼ਾ ਵਿਭਾਗ ਨੇ ਇਹਨੂੰ ਉੱਤਮ ਰਚਨਾ ਕਿਹਾ ਸੀਗਾ, ਠੀਕ ਹੈ ਜੀ, ਉੱਤਮ ਰਚਨਾ ਕਿਹਾ, ਠੀਕ ਹੈ ਜੀ। ਜੋ ਕਿ ਇਸ ਵਿੱਚ ਗੀਤ ਤੇ ਕਵਿਤਾ ਸ਼ਾਮਲ ਨੇ, ਠੀਕ ਹੈ ਜੀ, ਗੀਤ ਤੇ ਕਵਿਤਾਵਾਂ ਸ਼ਾਮਲ ਹਨ ਇਸ ਕਾਵਿ ਸੰਗ੍ਰਹਿ ਦੇ ਵਿੱਚ, ਠੀਕ ਹੈ। ਨੈਕਸਟ ਹੁਣ ਆਪਾਂ ਗੱਲ ਕਰਾਂਗੇ ਜੋ ਕਿ ਇਹਨਾਂ ਦਾ ਚੌਥਾ ਆ ਜਾਂਦਾ ਕਾਵਿ ਸੰਗ੍ਰਹਿ ਚੰਗਿਆੜੇ, ਚੰਗਿਆੜੇ, ਠੀਕ ਹੈ। ਤਾਂ ਇਹਦੇ ਵਿੱਚ ਜੋ ਕਿ ਚੰਗਿਆੜੇ ਕਾਵਿ ਸੰਗ੍ਰਹਿ ਹੈਗਾ, ਇਹਦੇ ਵਿੱਚ ਅਲੱਗ-ਅਲੱਗ ਕਵਿਤਾਵਾਂ ਆ ਜਾਂਦੀਆਂ ਨੇ, ਠੀਕ ਹੈ। ਕਵਿਤਾਵਾਂ ਦੇ ਨਾਮ ਨੇ ਜਿਵੇਂ ਮਜ਼ਦੂਰ ਦੀਆਂ ਅੱਖਾਂ ਦੇ ਹੰਝੂ, ਠੀਕ ਹੈ। ਇਸ ਤੋਂ ਬਾਅਦ ਕਵਿਤਾ ਲਿਖ ਲਿਓ ਤੁਸੀਂ ਇਸ ਕਾਵਿ ਸੰਗ੍ਰਹਿ ਦੇ ਵਿੱਚ ਵੰਨ ਸਵੰਨੇ ਵਿਸ਼ੇ। ਨੈਕਸਟ ਹੈਗਾ ਇਹਦੇ ਵਿੱਚ ਠੰਡੇ ਲਹੂ ਨੂੰ ਗਰਮਾਉਣ ਦਾ ਸੇਕ, ਗਰਮਾਉਣ ਦਾ ਸੇਕ। ਨੈਕਸਟ ਇਹਦੇ ਵਿੱਚ ਆਪਾਂ ਲਿਖਾਂਗੇ ਜੀ ਪ੍ਰੇਮ ਦੇ ਵਲਵਲੇ, ਪ੍ਰੇਮ ਦੇ ਵਲਵਲੇ, ਠੀਕ ਹੈ। ਇਸ ਤੋਂ ਬਾਅਦ ਲਿਖ ਲਿਓ ਮਨਮੋਹਣੇ ਰੰਗ, ਠੀਕ ਹੈ ਜੀ। ਇਸ ਤੋਂ ਬਾਅਦ ਲਿਖ ਲਿਓ ਰੂਪਾਂ ਦੀਆਂ ਖਿੱਚਾਂ, ਠੀਕ ਹੈ, ਰੂਪਾਂ ਦੀਆਂ ਖਿੱਚਾਂ, ਠੀਕ ਹੈ। ਅਤੇ ਲਾਸਟ ਤੁਸੀਂ ਕਵਿਤਾ ਇਹ 'ਚ ਲਿਖਣੀ ਹੈਗੀ, ਉਹਦਾ ਨਾਮ ਹੈਗਾ ਝੋਰੇ, ਠੀਕ ਹੈ ਜੀ। ਤਾਂ ਇਹ ਕਾਵਿ ਸੰਗ੍ਰਹਿ ਚੌਥਾ ਕਾਵਿ ਸੰਗ੍ਰਹਿ ਜਿਹਦੇ ਵਿੱਚ ਇਹ ਸ਼ਾਮਲ ਸੀਗੀਆਂ ਆਪਣੀਆਂ, ਠੀਕ ਹੈ। ਅਤੇ ਬਾਕੀ ਆਪਾਂ ਕਰਾਂਗੇ ਜੀ ਕੱਲ੍ਹ ਦੀ ਕਲਾਸ ਦੇ ਵਿੱਚ, ਠੀਕ ਹੈ। ਜੋ ਵੀ ਪੀ ਡੀ ਐਫ ਹੈ ਤੁਹਾਨੂੰ telegram channel 'ਤੇ ਮਿਲ ਜੇਗਾ ਅਤੇ ਜ਼ਰੂਰ ਜੁਆਇਨ ਕਰਿਓ। ਲਿੰਕ ਤੁਹਾਨੂੰ telegram channel ਦਾ ਇਸ ਕਲਾਸ ਥੱਲੇ ਮਿਲ ਜੇਗਾ ਜੀ, ਠੀਕ ਹੈ ਜੀ। ਅਤੇ ਜੋ ਸਟੂਡੈਂਟ ਸਾਡੇ ਨਾਲ ਨਵੇਂ ਜੁੜਨਗੇ ਤਾਂ ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਕਿਉਂਕਿ ਆਪਾਂ ਪੰਜਾਬੀ ਮਾਸਟਰ ਕੇਡਰ ਦਾ ਜੋ ਕਿ ਸਿਲੇਬਸ ਹੈਗਾ ਉਹ ਆਪਾਂ ਸਾਰੇ ਸਾਰਾ ਕਵਰ ਕਰ ਰਹੇ ਹੈਗੇ, ਠੀਕ ਹੈ। ਬਿਲਕੁਲ ਫ੍ਰੀ ਆਫ ਕੋਸਟ ਆਪਾਂ YouTube ਦੇ ਉੱਪਰ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ ਪੰਜਾਬੀ ਮਾਸਟਰ ਕੇਡਰ ਦਾ ਜੋ ਕਿ ਸਿਲੇਬਸ ਹੈਗਾ, ਠੀਕ ਹੈ। ਅਤੇ ਹਰ ਸੰਡੇ ਆਪਣੀ ਜੋ ਕਿ ਐਮ ਸੀ ਕਿਊ ਕਲਾਸ ਹੋਇਆ ਕਰੇਗੀ, ਜਿੰਨਾ ਆਪਾਂ ਕਰ ਲਿਆ ਕਰਾਂਗੇ ਉਹਦੀ ਆਪਾਂ ਰਿਵੀਜ਼ਨ ਕਰਿਆ ਕਰਾਂਗੇ, ਠੀਕ ਹੈ ਜੀ। ਤਾਂ ਅਗਰ ਤੁਹਾਡਾ ਡਾਊਟ ਹੋਇਆ ਕੋਈ ਤਾਂ ਉਹਨੂੰ ਟੈਲੀਗ੍ਰਾਮ 'ਤੇ ਤੁਸੀਂ ਜ਼ਰੂਰ ਮੈਸੇਜ ਕਰ ਸਕਦੇ ਹੋਗੇ। ਅਤੇ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ ਨੰਦ ਲਾਲ ਨੂਰਪੁਰੀ ਦੇ ਬਾਰੇ ਜੋ ਕਿ ਪੂਰੀ ਡਿਟੇਲ ਦੇ ਵਿੱਚ ਆਪਾਂ ਕਰਾਂਗੇ, ਠੀਕ ਹੈ ਜੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਕਲਾਸ ਦੇ ਵਿੱਚ। ਧੰਨਵਾਦ ਜੀ।